ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਫਤਿਹਾਬਾਦ ਇੱਕ ਨੰਬਰ ਹੈ ਬਾਈਆਂ ਬਾਈ ਬਹੁਤ ਸੋਹਣੀਆਂ ਟਰਾਲੀਆਂ ਲਾਈਆਂ, ਪੂਰੀਆਂ ਘੈਂਟ ਘੈਂਟ। ਤੇ ਜਿਹੜੇ ਜ਼ਿਮੀਂਦਾਰ ਵਾਲੇ ਸੰਦ ਨੇ ਸਾਰੇ ਨੇ ਬਾਈਆਂ ਕੋਲ। ਤੇ ਆਹ ਟਰਾਲੀਆਂ ਦੇਖੋ, ਪੂਰੀਆਂ ਘੈਂਟ ਘੈਂਟ ਟਰਾਲੀਆਂ। ਤੇ ਤਿਆਰ ਤੇ ਦੋ ਤਿੰਨ ਘੰਟੇ ਦਿਖਾਉਂਦੇ ਆ, ਪੂਰੀਆਂ ਘੈਂਟ ਮੁੱਲ ਆ ਦੇਖੋ ਟਰਾਲੀ, ਘੈਂਟ ਘੈਂਟ ਟਰਾਲੀਆਂ ਮੁੱਲ ਤਿਆਰ। ਟਰਾਲਾ ਭਾਵੇਂ ਜੋ ਮਰਜ਼ੀ ਆਪਣੇ ਟਰਾਲੇ ਟਰਾਲੀਆਂ ਤੇ ਘੈਂਟ ਘੈਂਟ। ਇੱਧਰ ਦੇਖੋ, ਸੜਕ ਦੇਖੋ, ਸੜਕ ਪੂਰਾ ਸੋਹਣਾ। ਇਹ ਤੂੜੀ ਵਾਲੀਆਂ ਹਨਾ?
ਤੂੜੀ ਵਾਲੀਆਂ ਬਾਈ।
ਤੂੜੀ ਵਾਸਤੇ। ਠੀਕ। ਇਹ ਹਿੱਸਾ ਕਿਵੇਂ ਆਹ ਸਿੱਧਾ ਜਾ?
ਇਹ ਬਾਈ ਮੱਛੀ ਗੱਟਾ ਹੈ।
ਅੱਛਾ,
ਇਹ ਮੱਛੀ ਗਾਟਾ ਬਣਵਾਇਆ ਹੈ।
ਇਹ ਮੱਛੀ ਗਾਟਾ ਵੱਜਦਾ ਹੈ। ਮੱਛੀ ਗਾਟਾ।
ਹਾਂਜੀ, ਮੱਛੀ ਗਾਟਾ ਇੱਕ ਹੋਰ ਹੁੰਦਾ ਹੈ, ਇਹ ਲੰਬੀ ਮੱਛੀ ਗਾਟਾ ਦਾ।
ਇੱਕ ਮੱਛੀ ਗਾਟਾ ਹੋਰ ਹੁੰਦਾ ਦੂਜਾ। ਅੱਛਾ, ਠੀਕ ਆ।
ਹਾਂ, ਆ ਆਪਣੀ ਸਾਈਡ ਬਾਰਾਂ ਗੇਜ ਦੀ ਲੱਗੀ ਹੈ, ਜਿਸਤੀ ਚਾਦਰ 'ਚ।
ਜਿਸਤੀ ਚਾਦਰ ਹੈ ਇਹ ਬਾਰਾਂ ਗੇਜ।
ਹਾਂਜੀ ਹਾਂਜੀ, ਅੱਠ ਇੰਚੀ ਚੈਨਲ ਹੈ ਜੀ ਆਪਣਾ ਇਹ।
ਹਾਂਜੀ ਹਾਂਜੀ। ਅੱਠ ਜੀ ਚੈਨਲ।
ਹਾਂਜੀ, ਅੱਠ ਇੰਚੀ ਚੈਨਲ ਹੈ, ਛੇ ਛੇ ਦਾ ਵਿੱਚ ਹੈ ਜੀ, ਅੰਦਰ ਚਾਸੀ 'ਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਈਗਲ ਦਾ ਪੰਪ ਹੈ ਜੀ, ਚਾਰ ਇੰਚੀ ਲੱਠਾ ਹੈ ਜੀ ਆਪਣਾ,
ਠੀਕ ਹੈ ਜੀ, ਠੀਕ ਹੈ ਜੀ।
ਕੜੇ ਵਾਲੇ ਰਿਮ ਹੈ ਜੀ।
ਹਾਂਜੀ,
ਪਿੱਛੇ ਆ ਜਾਓ ਜੀ।
ਸਾਰਾ ਜਿਸਤੀ ਚਾਦਰ ਦੀ ਹੈ।
ਹਾਂ ਹਾਂ, ਜਿਸਤੀ ਚਾਦਰ ਦੀ ਹੈ ਜੀ ਬਿਲਕੁਲ।
ਠੀਕ ਹੈ ਜੀ।
ਆ ਫਰਸ਼ ਹੈ ਛੇ ਛੇ ਐਮ ਦਾ।
ਛੇ ਛੇ ਐਮ ਦਾ ਫਰਸ਼ ਲੱਗਿਆ।
ਹਾਂਜੀ ਹਾਂਜੀ, ਜਾਲੀ ਲੱਗੀ ਹੋਈ ਹੈ, ਟੋਪੀ ਲੱਗੀ ਹੋਈ ਹੈ ਬਾਈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਸਾਰਾ ਸਾਰੀ ਕਲੀਅਰ ਆ ਮਾਨਾ।
ਠੀਕ ਹੈ ਨਾ? ਹਾਂ, ਕਲੀਅਰ ਹੈ, ਡਬਲ ਡਾਲਾ ਹੈ ਜੀ।
ਹਾਂ ਹਾਂਜੀ, ਪੂਰਾ ਘੈਂਟ।
ਆ ਦੇਖੋ, ਹਾਂ ਪੂਰਾ ਘੈਂਟ ਹੈ ਜੀ, ਡਬਲ ਡਾਲਾ ਹੈ।
ਹਾਂ
ਆ ਦੇਖੋ,
ਹਾਂ, ਇਹ ਵੀ ਲੱਗਿਆ, ਸਾਰਾ ਕੰਪਲੀਟ ਆ।
ਹਾਂ ਹਾਂ, ਡਬਲ ਡਾਲਾ ਹੈ। ਹਾਂਜੀ ਹਾਂਜੀ,
ਠੀਕ ਹੈ ਜੀ,
ਆ ਦੇਖੋ ਬਾਈ ਜੀ, ਆ ਦੇਖੋ।
ਬਸ ਠੀਕ ਹੈ, ਕੋਈ ਗੱਲ ਨਹੀਂ।
ਹਾਂ, ਆਪਾਂ ਦੇ ਦਾਂਗੇ ਤੋਲ ਕੇ ਜੀ ਨੱਬੇ ਰੁਪਏ ਕਿਲੋ।
ਡਬਲ ਡਾਲਾ। ਠੀਕ ਹੈ ਜੀ। ਇਹ ਨੱਬੇ ਰੁਪਏ ਕਿਲੋ ਆ।
ਹਾਂਜੀ,
ਠੀਕ ਹੈ ਜੀ। ਤੇ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ, ਇੱਕ ਦੋ ਰੁਪਈਆ ਦਾ ਹੋ ਜਾਊਗਾ।
ਉਹ ਤਾਂ ਕੋਈ ਨਹੀਂ ਜੀ, ਮੌਕੇ ਤੇ ਮਾਨਤਾਨ ਹੋ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਸਹੀ ਗੱਲ ਆ।
ਠੀਕ ਹੈ ਨੀ? ਹਾਂਜੀ ਹਾਂਜੀ ਹਾਂਜੀ, ਸਾਰੇ ਸੰਦ ਹੈ ਜੀ, ਟਰਾਲੀਆਂ, ਕਲਟੀਵੇਟਰ, ਹੈਰੋ, ਮਸ਼ੀਨਾਂ, ਸਭ ਸੰਦ ਨੇ ਵੀ ਜੀ।
ਤੇ ਹੋਰ ਆਪਣੇ ਕੋਲ ਸਾਰੇ ਸੰਦ ਹੀ ਆ ਹਨਾ? ਚੱਲ ਆਪਾਂ ਹਾਂ ਸਾਰੇ ਦੇਖਦੇ ਆਪਾਂ। ਠੀਕ ਹੈ ਜੀ।
ਹਾਂਜੀ,
ਤੇ ਜਿਹੜੀ ਆਹ ਆਹ ਐਂਗਲ ਹੈ, ਇਹ ਕਿਵੇਂ?
ਇਹ ਬਾਈ ਐਂਗਲ ਡੇਢ ਦੋ ਦੀ ਹੈ।
ਡੇਢ ਦੋ ਦੀ।
ਹਾਂਜੀ, ਵਧੀਆ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਹਾਂ ਟਰਾਲੇ ਜੀ, ਮਰਜ਼ੀ ਕਹੇ ਜੇ ਬਣਵਾਵੇ ਬਾਈ ਜੀ, ਉਹੀ ਜਿਹੇ ਬਣਵਾ ਦਾਂਗੇ ਅਸੀਂ।
ਪੂਰੀ ਘੈਂਟ ਚੀਜ਼ ਹੈ ਯਾਰ। ਟਰਾਲੇ ਹੀ ਬਣਾ ਦਿੰਦੇ ਹੋ ਹਨਾ, ਜਿਹੇ ਜੀ ਮਰਜ਼ੀ ਅਗਲਾ ਆਖੂਗਾ। ਹਾਂ, ਸਾਈ ਸਾਈ ਤੇ ਜਿਹੇ ਜਿਹਾ ਮਰਜ਼ੀ ਬਣਵਾ ਲਓ।
ਸ- ਹਾਂ ਹਾਂ, ਹੋਰ ਬੋਲ।
ਠੀਕ ਹੈ ਜੀ,
ਚੌਵੀ ਫੁੱਟੇ, ਸਤਾਰਾਂ ਫੁੱਟੀ ਸਭ ਬਣਾ ਦਿਆਂਗੇ ਬਾਈ।
ਹਾਂ ਠੀਕ ਹੈ ਜੀ। ਤੇ ਜੇ ਅਗਲਾ ਆਖੇ ਵੀ ਅਸੀਂ ਟਾਇਰ ਆਪਦੇ ਪਾਉਣੇ ਆ ਤਾਂ ਤੁਸੀਂ ਲਾ ਲਓਗੇ?
ਹਾਂ ਆ ਹਾਂਜੀ, ਆ ਲਾ ਲਾਂਗੇ ਜੀ, ਨਵੇਂ ਟਾਇਰ ਪਾਏ ਹੋਏ ਹੁਣ ਇਸ ਟਾਈਮ ਇਹਦੇ ਜੀ।
ਹਾਂ ਠੀਕ
ਜ਼ਿਮੀਂਦਾਰ ਆਪਦੀ ਸਵੈਚ ਦੇ ਆਪਦੇ ਲਿਆਉਂਦੇ ਆ ਬਾਈ ਜੀ, ਅਸੀਂ ਆਪਦੇ ਲਾ ਲਾਂਗੇ, ਉਹਨਾਂ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ। ਤੇ ਇਹਦਾ ਅੰਦਾਜ਼ਾ ਕੈ ਕੁਆਂਟਲ ਦੀ ਹੋ ਜਾਂਦੀ ਹੈ ਟਰਾਲੀ?
ਇਹ ਬਾਈ ਵੀਹ ਕੁਇੰਟਲ ਦੀ ਟਰਾਲੀ ਆ।
ਅੱਛਾ, ਵੀਹ ਕੁਆਂਟਲ ਦੀ।
ਹਾਂ, ਉਹ ਵੀ ਵੀਹ ਕੁਇੰਟਲ ਦੀ, ਉਹ ਵੀ ਵੀ ਪਿੱਛੇ ਤਿੰਨੇ ਵੀਹ ਕੁਇੰਟਲ ਦੀਆਂ ਖੜੀਆਂ ਟਰਾਲੀਆਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆ ਜਾਓ, ਆ ਜਾਓ।
ਤੇ ਉੱਧਰ ਦੇਖਦੇ ਆਪਾਂ ਕੰਮ ਬਾਕੀ ਟੈਂਕੀਆਂ ਟੂੰਕੀਆਂ ਵੀ ਬਣਾਉਣੀ ਪਾਣੀ ਵਾਲੀਆਂ।
ਹਾਂਜੀ ਹਾਂਜੀ, ਸਾਰਾ ਕੁਝ ਬਣਾਉਂਦੇ ਆ ਜੀ।
ਠੀਕ ਹੈ ਜੀ। ਤੇ ਆਹ ਦੇਖੋ ਭਰਾ ਮੇਰੇ, ਇੱਧਰ ਵੀ ਬਾਈ ਟਰਾਲੀਆਂ ਬਣਾਈ ਜਾਂਦੇ ਆ। ਆਹ ਬਾਈਆਂ ਦੀ ਇੱਥੇ ਵਰਕਸ਼ਾਪ ਆ ਸਾਹਮਣੇ। ਤੇ ਜਿਹੋ ਜਿਹਾ ਮਰਜ਼ੀ ਟਰਾਲਾ ਬਣਾਓ, ਟਰਾਲੀ ਬਣਾਓ ਕਿ ਨਹੀਂ?
ਹਾਂਜੀ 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 ਹਾਂਜੀ, ਛੋਟੀ ਬਣਾਉਣਾ ਹੈ।
ਛੋਟੀ ਟਰਾਲੀ ਵੀ ਬਣਾ ਦਿੰਦੇ ਹੋ? ਹਾਂ, ਪਹਿਲਾਂ ਆਪਾਂ ਵੀਡੀਓ ਪਾਈ ਸੀ।
ਆ ਆ ਦੇਖੋ ਜੀ, ਬਾਰਾਂ ਗੇਜ ਦੀ ਚੱਦਰ ਹੈ ਜੀ, ਕਾਲਾ ਫਰਸ਼ ਹੈ ਜੀ ਇਹ 'ਚ, ਠੀਕ ਹੈ ਨਾ?
ਹਾਂਜੀ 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 ਠੀਕ ਹੈ ਜੀ।
ਅੱਠ ਇੰਚੀ ਚੈਨਲ ਹੈ ਜੀ, ਛੇ ਇੰਚੀ ਵਿੱਚ ਹੈ ਜੀ।
ਠੀਕ ਹੈ। ਇਹਦੇ ਜਿਹੜਾ ਪੰਪ ਲੈਣਾ ਤੈਨੂੰ, ਇਹਦੀ ਕਿੰਨੀ ਦੀ ਕਪੈਸਿਟੀ ਆ, ਉਹ ਕਿੰਨਾ ਭਾਰ ਚੱਕ ਸਕਦਾ?
ਪੰਪ ਈਗਲ ਦਾ ਲਾਉਣਾ ਜੀ। ਉਹ ਵੀਹ ਟਨ ਦਾ।
ਵੀਹ ਟਨ। ਠੀਕ
ਹਾਂਜੀ, ਵੀਹ ਟਨ ਚੱਕਦਾ ਜੀ ਭਾਰ ਆਪਣਾ ਇਹ ਪੰਪ।
ਠੀਕ ਹੈ ਜੀ।
ਹਾਂਜੀ ਹਾਂਜੀ, ਗਰੰਟੀ ਹੁੰਦੀ ਹੈ ਇੱਕ ਚੀਜ਼ ਇੱਕ ਸਾਲ ਦੀ।
ਤੇ ਇਹਦੀ ਗਾਰੰਟੀ ਹੁੰਦੀ ਹੈ ਪੰਪ ਦੀ? ਕਿੰਨੇ ਚਿਰ ਦੀ? ਇੱਕ ਸਾਲ ਦੀ।
ਹਾਂਜੀ।
ਠੀਕ ਹੈ ਜੀ। ਤੇ ਇੱਧਰ ਦੇਖੋ ਭਰਾ ਮੇਰੇ, ਟਰਾਲਾ ਬਣਾਇਆ ਟਰਾਲੀ।
ਆਹ ਦੇਖੋ ਜੀ, ਆਹ ਹੁਣੇ ਦਿੱਤੀ ਅਸੀਂ ਟਰਾਲੀ ਆ ਬਾਈ, ਸੇਲ ਹੋ ਗਈ ਬਾਈ ਜੀ।
ਅੱਛਾ, ਇਹ ਸੇਲ ਹੋ ਗਈ? ਹਾਂਜੀ ਹਾਂਜੀ
ਇਹ ਇਹ ਹੁਣੇ ਦਿੱਤੀ ਹੈ, ਆ ਬਾਈ ਲੈਣ ਆਇਆ ਹੈ ਸਾਡਾ।
ਹਾਂਜੀ। ਇਹ ਬਾਈਆਂ ਨੂੰ ਕਰੀਏ ਪਿੰਡ
ਕਿਹੜਾ ਪਿੰਡ? ਪਿੰਡ ਕਿਹੜਾ? ਨਾਗਪੁਰ ਤੋਂ ਆਇਆ ਹੈ ਬਾਈ, ਉਹ ਰਤੀਏ ਕੋਲ ਨਾਗਪੁਰ ਹੈ, ਉੱਥੋਂ ਆਇਆ ਹੋਇਆ ਬਾਈ।
ਨਾਗਪੁਰ। ਹਾਂਜੀ ਹਾਂਜੀ ਹਾਂਜੀ।
ਹੁਣੇ ਸੇਲ ਕੀਤੀ ਅਸੀਂ ਟਰਾਲੀ, ਬਾਈ ਲੈ ਕੇ ਚੱਲਿਆ।
ਠੀਕ ਹੈ ਜੀ।
ਹਾਂਜੀ, ਇਹ ਹੈ ਜੀ ਇੱਕੀ ਕੁਇੰਟਲ ਦੀ ਟਰਾਲੀ।
ਇਹ ਕਿੰਨੇ ਕੁਇੰਟਲ ਦੀ ਹੈ ਜੀ? ਇੱਕੀ ਕੁਇੰਟਲ ਦੀ।
ਹਾਂਜੀ।
ਤੇ ਬਹੁਤ ਵਧੀਆ ਟਾਇਰ ਆ ਭਰਾ ਮੇਰੇ, ਐਮ ਆਰ ਐਫ ਦੇ।
ਹਾਂ, ਟਾਇਰ ਵੀ ਵਧੀਆ ਹੈ, ਹਿੱਸਾ ਵੀ ਹੈ।
ਹਾਂ, ਗਰੰਟੀ ਵਾਲੀ ਚੀਜ਼ ਬਣਾਉਂਦੇ ਤੇ ਬਾਕੀ ਆ ਬੱਤੀਆਂ ਚੱਲਦੀਆਂ।
ਗਰੰਟੀ ਹੈ ਜੀ, ਗਰੰਟੀ ਸਾਡੀ ਪੂਰੀ। ਹਾਂ, ਬੱਤੀਆਂ ਸਾਰੀਆਂ ਚੱਲਦੀਆਂ ਨੇ, ਬੱਤੀਆਂ ਲਾ ਕੇ ਦਿੰਦੇ ਆ ਜੀ ਆਪਦੀ।
ਠੀਕ ਹੈ ਜੀ।
ਆਹ ਦੇਖੋ।
ਨਾਲ ਹੋਈ ਤੇ ਬੱਤੀਆਂ ਸਾਰੀਆਂ ਚੱਲਦੀਆਂ ਚਾਰ।
ਹਾਂਜੀ ਹਾਂਜੀ ਹਾਂਜੀ, ਸਾਰੀਆਂ ਚੱਲਦੀਆਂ ਜੀ।
ਹਾਂਜੀ, ਪੂਰਾ ਘੈਂਟ ਕੰਮ ਆ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਆਪਾਂ ਇੱਧਰ ਦਿਖਾਈਏ ਫਿਰ ਆ ਟੈਂਕੀ ਦਿਖਾਈਏ ਪਾਣੀ ਵਾਲੀ।
ਹਾਂ, ਆ ਜਾਓ, ਆ ਜਾਓ, ਪਾਣੀ ਵਾਲੀ ਟੈਂਕੀ ਦੇਖ ਲਓ।
ਪਾਣੀ ਵਾਲੀ ਟੈਂਕੀ ਵੀ ਬਾਈ ਬਣਾਉਂਦੇ ਆ। ਆ ਦੇਖੋ, ਦੇਸੀ ਚਾਦਰ ਵੀ ਪਿਓਰ।
ਆ ਆ ਜਿਸ ਤੇ, ਹਾਂਜੀ, ਪਿਓਰ ਜਿਸਤੀ ਚੱਦਰ ਹੈ ਜੀ, ਦਸ ਗੇਜ ਦੀ ਚੱਦਰ ਹੈ ਇਹ।
ਇਹ ਵੀ ਨੱਬੇ ਰੁਪਏ ਕਿਲੋ ਦੇ ਹਿਸਾਬ ਨਾਲ ਜੀ।
ਹਾਂਜੀ, ਇਹ ਜਿਸਤੀ ਚੱਦਰ ਹੈ ਜੀ ਆਪਣੀ।
ਠੀਕ ਹੈ ਜੀ। ਹਾਂਜੀ, ਅੱਛਾ ਜੀ।
ਕੋਈ ਨਹੀਂ ਕਰਾਣੇ, ਜਿਸਤੀ ਚੱਦਰ ਹੈ ਜੀ, ਅੱਠ ਇੰਚ ਚੈਨਲ ਹੈ, ਢਾਈ ਤਿੰਨ ਦੀ ਪੱਖੀ ਹੈ ਜੀ, ਵਧੀਆ ਗਰੰਟੀ ਵਾਲੀ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇੱਕ ਮਿੰਟ, ਬਾਈ ਨਾਲ ਵੀ ਗੱਲ ਕਰੀਏ। ਇਹ ਤੁਸੀਂ ਲਈ ਅੰਕਲ ਜੀ ਟਰਾਲੀ?
ਹਾਂ
ਹਾਂਜੀ ਹਾਂਜੀ, ਆਪਾਂ ਲਈ ਹੈ ਜੀ।
ਅੱਛਾ ਜੀ। ਅੱਛਾ ਜੀ, ਕੀ ਰੇਟ ਰੂਟ?
ਬਹੁਤ ਬਹੁਤ बढ़िया ट्राली है जी।
ਹਾਂਜੀ
वो कोई मान लो जिस बात को कह दे वो बात पूरी करके देवें। ये बहुत बढ़िया ट्राली बना के देवें।
ਹਾਂਜੀ ਹਾਂਜੀ।
मैं बहुत संतुष्ट हूँ इससे।
ਠੀਕ ਹੈ ਜੀ।
ये ट्राली बनवाई है जी मैं।
ਠੀਕ ਹੈ ਜੀ। ਤੇ ਜਿਹੜਾ ਇਹ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਇੱਕ, ਤੇ ਇਹ ਉਹੀ ਮੰਨ ਕੇ ਚੱਲ ਵਾਅਦੇ ਤੇ ਰਹਿੰਦੇ ਆ ਪੱਕੇ?
ਹਾਂ।
ਹਾਂ ਹਾਂ, ਮੈਂ ਵੀਡੀਓ ਤੇ ਮੰਨ ਲਓ ਦੇਖ ਕੇ ਮੈਂ ਉਹ ਇਹਨਾਂ ਨਾਲ ਜੁੜਿਆ।
ਅੱਛਾ ਜੀ।
ਵਾਅਦੇ ਦੇ ਪੱਕੇ ਨੇ, ਜਮਾ ਵਧੀਆ ਬੰਦੇ ਨੇ, ਬਹੁਤ ਵਧੀਆ ਕੁਆਲਿਟੀ।
ਬਹੁਤ ਵਧੀਆ ਕੁਆਲਿਟੀ ਦਿੰਦੇ ਆ। ਠੀਕ ਹੈ ਜੀ।
ਜਿਹੜੀ ਗੱਲ ਕਹਿਤੀ ਉਹ ਹਾਂ, ਇੱਕ ਹੀ ਮਿਲੂਗੀ ਉਸ ਤੋਂ, ਵੀਹ ਨਹੀਂ ਮਿਲਦੇ।
ਪੱਕੀ ਹੈ। ਠੀਕ ਹੈ ਜੀ। ਉਦੋਂ ਰੁਪਈਆ ਦੋ ਰੁਪਈਏ ਘੱਟ ਮਿਲ ਜੂਗੀ, ਵੱਧ ਨਹੀਂ ਲਾਉਂਦੇ।
ਹਾਂਜੀ ਹਾਂ, ਵੱਧ ਨਹੀਂ ਲਾਉਂਦੇ ਜੀ।
ਹਾਂਜੀ, ਧੰਨਵਾਦ ਜੀ।
ਠੀਕ ਹੈ ਜੀ।
ਤੇ ਆ ਬਾਈ ਟਰਾਲੀ ਲੈ ਕੇ ਗਏ ਨਾ ਅੰਕਲ ਜੀ ਇਹਨਾਂ ਤੋਂ।
ਹਾਂ, ਮੈਂ ਇੰਸਟਾਗ੍ਰਾਮ ਤੇ ਜੁੜਿਆ ਸੀ ਇਹਨਾਂ ਨਾਲ ਹੀ, ਜੁੜ ਕੇ ਆਇਆ।
ਤੇ ਹਾਂਜੀ ਹਾਂਜੀ।
ਉਹ ਮੇਰਾ ਯਾਰ ਮਿੱਤਰ ਹੈ, ਗੁਲਸ਼ਨ ਹੈ।
ਠੀਕ ਹੈ। ਅੱਛਾ, ਗੁਲਸ਼ਨ ਹੋਰੀ।
ਹਾਂ, ਬੜੀਆ।
ਠੀਕ ਹੈ ਜੀ। ਤੇ ਬਹੁਤ ਵਧੀਆ ਟਰਾਲੀਆਂ ਬਣਾਉਂਦੇ ਬਾਈ। ਤੇ ਆ ਜਾਓ ਜੀ ਕਹਾਂ ਆਪਣੇ ਉਹ ਦਿਖਾਈਏ। ਉਹ ਅੱਛਾ, ਫੜ ਲਓ ਐਂ ਕਰ।
ਮੈਨੂੰ ਤਾਂ ਪਤਾ ਹੀ ਕੋਈ ਨਹੀਂ ਟਰਾਲੀ ਬਣਾ ਗਿਆ ਮੈਂ ਤਾਂ ਇੰਸਟਾ ਤੇ।
ਤੇ ਆਹ ਦੇਖੋ, ਦੇਸੀ ਚਾਦਰ ਬਣਾਉਂਦੇ ਬਾਈ।
ਆਹ ਦੇਖੋ ਟੈਂਕੀ ਪਾਣੀ ਵਾਲੀ, ਇਹ ਵੀ ਨੱਬੇ ਰੁਪਏ ਕਿਲੋ ਦੇ ਹਿਸਾਬ ਨਾਲ ਹੀ ਹੈ।
ਪਾਣੀ ਵਾਲੀ ਇਹ ਵੀ ਬਣਵਾ ਸਕਦੇ ਤੁਸੀਂ।
ਹਾਂਜੀ, ਆਹ ਜੀ ਟਰਾਲੀਆਂ ਪਾਈਆਂ ਹੋਈਆਂ ਜੀ, ਤਿਆਰ ਹੋਈ ਜਾਂਦੀਆਂ ਨੇ ਜੀ।
ਤੇ ਇੱਧਰ ਆ ਦੇਖੋ ਭਰਾ ਮੇਰੇ, ਟਰਾਲੀਆਂ ਤਿਆਰ ਹੋਈ ਜਾਂਦੀਆਂ। ਹਾਂਜੀ, ਬਹੁਤ ਵਧੀਆ ਐਂਗਲ ਚੈਨਰ ਲਾਉਂਦੇ ਹਨਾ।
ਇਹ ਇਹ ਜੀ ਉਹ ਮੁ- ਪੁੱਠੇ ਚੈਨਲ ਵਾਲੀ ਟਰਾਲੀ ਬਣਾਈ ਜਾਂਦੇ ਹਾਂ ਅਸੀਂ।
ਅੱਛਾ ਜੀ, ਪੁੱਠੇ ਚੈਨਰ ਵਾਲੀ ਹੈ ਇਹ।
ਹਾਂਜੀ, ਚੈਨਲ ਦੇ ਉੱਤੇ ਮੁੱਦਾ ਚੈਨਲ ਮਾਰਿਆ ਹੋਇਆ ਸਾਡਾ, ਆਹ ਤਿਆਰ ਖੜਿਆ।
ਹਾਂਜੀ, ਠੀਕ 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 ਹੈ ਜੀ, ਠੀਕ ਹੈ ਜੀ।
ਇਹ ਪਾਣੀ ਵਾਲੇ ਪੱਖੇ ਵੀ ਪਏ ਇੱਧਰ।
ਇੱਧਰ ਪੱਖੇ ਆ ਗਏ ਜੀ।
ਹਾਂਜੀ,
ਜਿਹੜਾ ਪੱਖੇ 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 ਦਾ ਕੀ ਰੇਟ ਹੈ ਜੀ? ਕਿ ਇਹ ਵੀ ਤੋਲ ਕੇ ਜੀ?
ਨਹੀਂ ਜੀ ਨਹੀਂ,
ਹਾਂਜੀ, ਇਹਦਾ ਕੀ ਰੇਟ ਹੈ?
ਇਹ ਪੱਖੇ ਇਹ ਪੱਖਾ ਤੀਹ ਹਜ਼ਾਰ ਦਾ ਹੈ ਜੀ।
ਤੀਹ ਹਜ਼ਾਰ ਦਾ।
ਹਾਂਜੀ, ਉਹ ਪੈਂਤੀ ਹਜ਼ਾਰ ਦਾ ਜੀ।
ਠੀਕ ਹੈ ਜੀ। ਉਹ ਪੈਂਤੀ ਦਾ ਜੀ।
ਹਾਂਜੀ, ਉਹ ਛੇ ਛੇ ਦਾ, ਇਹ ਚਾਰ ਚਾਰ ਦਾ ਜੀ।
ਠੀਕ ਹੈ ਜੀ। ਆਹ ਤੂੜੀ ਵਾਲੇ ਆ ਗਏ।
ਠੀਕ ਹੈ, ਇਹ ਤੂੜੀ ਵਾਲੇ ਆ ਗਏ ਜੀ, ਇਹ ਚਾਲੀ ਹਜ਼ਾਰ ਰੁਪਏ ਦਾ ਜੀ।
ਇਹ ਇਹਦਾ ਕੀ ਰੇਟ ਹੈ ਜੀ? ਚਾਲੀ ਹਜ਼ਾਰ ਦਾ। ਤੇ ਜੀ
ਹਾਂਜੀ, ਉਹ ਸਪਰੇ ਪੰਪ ਪਿਆ ਪੈਂਤੀ ਹਜ਼ਾਰ ਦਾ ਜੀ।
ਉਹ ਪੰਪ ਆਪਣਾ ਸਪਰੇਅ ਵਾਲਾ, ਤੇ ਉਹਦੇ ਉਹ ਪੰਪ ਕਿਹੜਾ ਲੱਗਿਆ ਉਹਦੇ ਉੱਤੇ ਜੀ?
ਹਾਂਜੀ, ਵਿਕਟਰ ਦਾ ਜੀ।
ਠੀਕ ਹੈ ਜੀ, ਪੂਰਾ ਓਰੀਜਨਲ।
ਉਹ ਕਲਟੀਵੇਟਰ ਪਿਆ ਜੀ ਆਪਣਾ।
ਹਾਂਜੀ, ਉਧਰ ਵੀ ਦਿਖਾ ਦੇਣਾ ਜੀ ਆਪਾਂ। ਤੇ ਬਹੁਤ ਵਧੀਆ ਟਰਾਲੀਆਂ ਭਰਾ, ਜਿਹੇ ਜੀ ਮਰਜ਼ੀ ਟਰਾਲੀ ਬਣਾ ਲਓ।
ਹਾਂ ਹਾਂਜੀ, ਮਰਜ਼ੀ ਕਹੇ ਜਿਹਾ ਬਣਵਾਓ ਜੀ। ਆਹ ਦੇਖੋ।
ਆਹ ਟਰਾਲੀਆਂ ਬਣੀ ਜਾਂਦੀਆਂ, ਤਿਆਰ ਹੋਈ ਜਾਂਦੀਆਂ।
ਹਾਂ ਹਾਂਜੀ ਹਾਂਜੀ, ਨਾਲ ਲਵਾ।
ਜੇ ਤੁਸੀਂ ਟੋਪੀ ਟਾਪੀ ਲਵਾਉਣੀ ਹੈ ਤਾਂ ਲਵਾ ਸਕਦੇ ਹੋ, ਨਹੀਂ ਲਵਾਉਣੀ ਲਵਾ ਲਓ। ਹਾਂ, ਉਹ ਆਪਦੀ ਇੱਛਾ ਤੁਹਾਡੀ।
ਹਾਂਜੀ
ਤੇ ਇੱਧਰ ਪੰਪ ਵੀ ਆਪ ਤਿਆਰ ਕਰਦੇ ਨੇ ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ,
ਤੇ ਆਹ ਪਿਆ ਹਿੱਸੇ ਦੇਖੋ, ਇੱਥੇ ਪੂਰੇ ਜ਼ਬਰਦਸਤ ਨਵੇਂ ਹਿੱਸੇ ਆ, ਪੂਰੇ ਘੈਂਟ ਤੇ ਪੂਰਾ ਵਧੀਆ ਕੰਮ ਆ ਬਾਈਆਂ ਦਾ। ਤੇ ਤੁਹਾਨੂੰ ਸਕਰੀਨ ਤੇ ਬਾਈ ਦਾ ਨੰਬਰ ਵੀ ਚੱਲੀ ਜਾਂਦਾ, ਬਾਈ ਨੂੰ ਫੋਨ ਲਾ ਲਿਓ। ਤੇ ਇੱਧਰ ਆ ਗਿਆ ਜਿੰਦਰੇ ਹੈ ਨਾ ਜੀ,
ਇਹ ਹਾਂਜੀ ਹਾਂਜੀ
ਇਹ ਜਿੰਦਰਾ ਆ ਗਿਆ ਸਿੰਪਲ। ਤੇ ਇਹ ਆ ਗਿਆ ਤਵੇ ਵਾਲਾ।
ਹਾਂਜੀ, ਇਹ ਬਾਈ ਯਾਰਾਂ ਆਪਣੇ ਨਹੀਂ ਹੈਗੇ ਬਾਈ ਯਾਰ,
ਇਹਦਾ ਕੀ ਰੇਟ ਤਵੇ ਵਾਲੇ ਦਾ ਜੀ? ਹਾਂਜੀ, ਅੱਛਾ, ਇਹ ਤਾਂ ਹੈਗਾ ਬਾਈ ਦਾ। ਤੇ ਇੱਧਰ ਆ ਗਿਆ ਹਲ।
ਇਹ ਉਹ ਆਪਣਾ ਹਾਲ ਆ ਗਏ ਜੀ। ਤੇ ਚੌ ਨਾ ਯਾਰ, ਹਾਂਜੀ, ਚੌ ਚੌਂਤੀ ਹਜ਼ਾਰ ਰੁਪਏ।
ਹਲਾਂ ਦਾ ਕੀ ਰੇਟ ਹੈ ਜੀ? ਇਹ ਕਿਆ ਹਲਾ? ਤੇਰਾਂ ਜੀ, ਦੋ ਚਾਰ ਛੇ ਗਿਆਰਾਂ। ਇਹਦਾ ਰੇਟ ਰੂਟ ਜੀ ਚੌਂਤੀ ਹਜ਼ਾਰ।
ਹਾਂਜੀ,
ਤੇ ਉਧਰ ਕਰਾਹਾ ਜੀ।
ਕਰਾਹੇ ਪਏ ਜੀ ਅੱਗੇ,
ਹਾਂਜੀ, ਇੱਧਰ ਹੀ ਆ ਜੀ।
ਯਾਰ ਰਹਿਣ ਦੇ ਦੋ। ਆਓ,
ਇਹ ਮਰਜ਼ੀ ਕਰਾਹਾ ਬਣਾ ਲਓ ਬਾਈਆਂ, ਜਿਹੇ ਜੀ ਮਰਜ਼ੀ ਹਲ ਬਣਵਾ ਲਓ। ਆਹ ਦੇਖੋ ਜਿਸਤੀ ਚਾਦਰ ਦਾ
ਇਹ ਬਾਈ ਫਰੇਮ ਵਾਲੇ ਕਰਾਹੇ ਨੇ ਆਪਣੇ, ਅੱਠ ਫੁੱਟਾ ਕਰਾਹਾ ਹੈ ਫਰੇਮ ਵਾਲਾ, ਆ ਦੇਖੋ।
ਇਹ ਕੈ ਫੁੱਟ ਹੈ ਜੀ? ਅੱਠ ਫੁੱਟ। ਹਾਂਜੀ ਹਾਂਜੀ।
ਹਾਂਜੀ,
ਤੇ ਇਹਦਾ ਕੀ ਰੇਟ ਰੂਟ ਹੈ ਜੀ?
ਇਹਦਾ ਦੇ ਦਾਂਗੇ ਅਠਾਰਾਂ ਹਜ਼ਾਰ ਰੁਪਏ ਦਾ ਜੀ।
ਅਠਾਰਾਂ ਹਜ਼ਾਰ ਦਾ।
ਹਾਂਜੀ ਹਾਂਜੀ
ਪੂਰੇ ਘੈਂਟ ਕਰਾਹੇ ਨੇ ਆਪਣੇ, ਵੀਹ ਵੀਹ ਬਾਈ ਬਾਈ ਹਜ਼ਾਰ ਲਈ ਜਾਂਦਾ ਸਾਡੇ, ਹਨਾ।
ਹਾਂਜੀ ਹਾਂਜੀ,
ਤੇ ਆਹ ਦੇਖੋ ਸਪਰੇਅ ਵਾਲੀ ਢੋਲ, ਜੋ ਵੀ ਤੁਹਾਨੂੰ ਯਾਰ ਮੰਨ ਕੇ ਚੱਲ ਚੀਜ਼ ਚਾਹੀਦੀ ਹੈ ਬਾਈ ਉਹੀ ਬਣਾ ਦੇਣਗੇ।
ਉਹੀ ਬਣਾ ਦਾਂਗੇ ਜੀ।
ਹਾਂ, ਛੋਟੀ ਟਰਾਲੀ ਵੀ ਬਣਾ ਦੇਣਗੇ।
ਹੋਰ ਦੱਸੋ।
ਪਹਿਲਾਂ ਵੀਡੀਓ ਪਾਈ ਸੀ ਆਪਾਂ ਛੋਟੀ ਟਰਾਲੀ ਦੀ, ਬਹੁਤ ਆਪਾਂ ਨੂੰ ਪਿਆਰ ਦਿੱਤਾ ਲੋਕਾਂ ਨੇ।
ਛੋਟੀ ਵੀ, ਹਾਂ ਹਾਂਜੀ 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 ਹਾਂ ਹਾਂ ਪਿਆਰ ਦੇਤਾ ਜੀ। ਉਹ ਟਰਾਲੀਆਂ ਬਣਾਈਆਂ ਵੀ ਅਸੀਂ ਛੋਟੀਆਂ ਛੋਟੀਆਂ ਬਣਾਈਆਂ ਵੀ ਅਸੀਂ, ਉਹ ਲੈ ਗਏ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂ, ਉਹ ਲੈ ਗਏ ਜੀ। ਤੇ ਬਾਕੀ ਆਹ ਬਾਈਆਂ ਦਾ ਇੱਧਰ ਜੋਸਨ ਤੇ ਬਾਈਆਂ ਦਾ ਨੰਬਰ ਸਕਰੀਨ ਤੇ ਵੀ ਚੱਲੀ ਜਾਂਦਾ।
ਆਹ ਸਕਰੀਨ ਦਾ
ਤੇ ਆਹ ਬਾਈਆਂ ਦੀ ਸ਼ੌਪ ਆ, ਤੇ ਜਦੋਂ ਮਰਜ਼ੀ ਆਇਓ ਭਰਾ ਮੇਰੇ ਫਤਿਹਾਬਾਦ।
ਹਾਂ,
ਹਾਂ, ਤੇ ਬਾਕੀ ਬਾਈ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਤੇ ਬਾਈ ਨੂੰ ਫੋਨ ਲਾ ਲਿਓ।
ਬਣਵਾ ਵੀ ਸਕਦੇ
ਤੇ ਬਹੁਤ ਵਧੀਆ ਟਰਾਲੀਆਂ।
ਆ ਇਧਰੋਂ ਲੈ ਲਓ ਸਾਹਮਣੇ ਫਰੰਟ ਤੋਂ।
ਤੇ ਬਾਕੀ ਜੇ ਟਰੈਕਟਰ ਟਰੂਟਰ ਵੀ ਲੈਣਾ ਹੋਵੇ, ਉਹ ਵੀ ਬਾਈਆਂ ਕੋਲ ਹੈਗਾ।
ਬਾਈਆਂ ਕੋਲੇ ਹੈਗਾ।
ਆਹ ਦੇਖੋ ਇੱਧਰ
ਇਹ ਟਰਾਲੀ ਜਿਹੜੀ ਤਿਆਰ ਕਰਤੀ ਬਾਈਆਂ ਨੇ, ਦੇਤੀ ਇਹਨਾਂ ਨੇ ਬਾਈਆਂ ਨੇ ਤੇ ਬਾਈ ਲੈ ਕੇ ਜਾ ਰਹੇ ਆ।
ਬਾਈ ਲੈ ਕੇ ਜਾ ਰਹੇ ਨੇ।
ਹਾਂਜੀ,
ਤੇ ਟਰਾਲੀ ਬਹੁਤ ਸੋਹਣੀ ਤਿਆਰ ਹੋਈ।
ਲੇਬਲ ਲਾ ਕੇ ਦੇਵਾਂਗੇ ਪੱਕਾ ਟਰਾਲੀ ਨੂੰ।
ਅੱਛਾ ਜੀ। ਅੱਛਾ, ਆਹ ਦੇਖੋ, ਟੈਗ ਵੀ ਲੱਗਿਆ ਹੋਇਆ ਹੈਗਾ ਬਾਈਆਂ
ਆ ਦੇਖੋ, ਔਰ ਦੱਸੋ।
ਤੇ।
ਪੂਰੀਆਂ ਘੈਂਟ ਟਰਾਲੀਆਂ
ਨੰਬਰ ਦੇਖ ਲਓ ਬੋਰਡ ਤੇ, ਕਾਲ ਕਰ ਲਓ।
ਫੇਰ ਬਿੱਲੇ।